ਕੀ ਪ੍ਰੋਗਰਾਮ Khanna ਦੇ ਵਿੱਚ ਜਿਹੜਾ ਤੁਹਾਡੇ ਸੈਂਟਰ ਵੱਲੋਂ ਲਿਖਿਆ ਗਿਆ?
ਮੇਰਾ ਸਾਰਿਆਂ ਨੂੰ ਪਿਆਰ ਭਰਾ ਨਮਸਕਾਰ। ਮੇਰਾ ਨਾਮ ਵਿਸ਼ਾਲ ਗੁਪਤਾ ਹੈ। IDP ਆਫਿਸ Khanna ਦੇ ਵਿੱਚ ਮੈਂ ਬ੍ਰਾਂਚ ਮੈਨੇਜਰ ਹਾਂ ਤੇ ਅੱਜ ਸਾਡੇ ਆਫਿਸ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਇਹਨੂੰ ਅਸੀਂ ਕਹਿੰਦੇ ਪ੍ਰੀ ਡਿਪਾਰਚਰ ਫਾਰ Canada. ਜਿਹੜੇ students ਦਾ ਵੀਜ਼ਾ ਆ ਚੁੱਕਾ ਹੋਇਆ ਹੈ, ਉਹਨਾਂ students ਨੂੰ ਅਸੀਂ ਇੱਥੇ ਬੁਲਾ ਕੇ ਉਹਨਾਂ ਨੂੰ ਇੱਥੇ ਜਾਣ ਤੋਂ ਲੈ ਕੇ ਉਹਨਾਂ ਦੇ ਕਾਲਜ ਤੱਕ ਪਹੁੰਚਣ ਤੱਕ ਕੀ ਕੀ ਜ਼ਰੂਰੀ ਚੀਜ਼ਾਂ ਚਾਹੀਦੀਆਂ ਨੇ ਤੇ ਉਹਨਾਂ ਨੇ ਕਿਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਹੈ, ਇਸ ਬਾਰੇ ਅਸੀਂ ਉਹਨਾਂ ਨੂੰ ਅਵਗਤ ਕਰਾਉਣ ਲਈ ਅੱਜ ਆਪਣੇ ਆਫਿਸ ਦੇ ਵਿੱਚ ਬੁਲਾਇਆ ਹੋਇਆ ਹੈ। ਇਹਦੇ ਵਿੱਚ ਸਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਿਰਫ ਵੀਜ਼ਾ ਤੱਕ ਹੀ ਨਹੀਂ ਸੀਮਿਤ ਰੱਖਦੇ, ਅਸੀਂ ਉਹਨਾਂ ਉਸ ਤੋਂ ਬਾਅਦ ਵੀ ਜੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ, ਉਹਨਾਂ ਨਾਲ ਜੁੜੇ ਰਹਿੰਦੇ ਹਾਂ। ਤੇ ਇਹ ਸੈਸ਼ਨ ਸਾਡਾ ਰੈਗੂਲਰ ਹੈ, ਹਰ ਇਨਟੇਕ ਤੋਂ ਬਾਅਦ ਅਸੀਂ ਇਹ ਸੈਸ਼ਨ ਕਰਦੇ ਹਾਂ ਤੇ ਬੱਚਿਆਂ ਨੂੰ ਜੇ ਉਹਨਾਂ ਦੇ ਦਿਮਾਗ 'ਚ ਕੋਈ ਵੀ ਡਾਊਟ ਹੁੰਦਾ ਕਿਸੇ ਚੀਜ਼ ਨੂੰ ਵੀ ਲੈ ਕੇ, ਚਾਹੇ ਉਹਨਾਂ ਦੇ ਕਾਲਜ ਦੇ ਕਿਸੇ ਡਾਕੂਮੈਂਟ ਨੂੰ ਲੈ ਕੇ, ਚਾਹੇ ਉਹਨਾਂ ਦੇ ਐਨਰੋਲਮੈਂਟ ਨੂੰ ਲੈ ਕੇ, ਸੋ ਇਹਦੇ ਵਿੱਚ ਅਸੀਂ ਸੈਸ਼ਨ ਦੇ ਵਿੱਚ ਸਾਰੇ ਦਾ ਸਾਰਾ ਅਸੀਂ ਉਹਨਾਂ ਦਾ ਡਾਊਟ ਕਲੀਅਰ ਕਰਦੇ ਹਾਂ। ਤੇ ਮੈਂ ਇਹ ਦੱਸ ਕੇ ਬੜਾ ਖੁਸ਼ ਹਾਂ ਕਿ ਅੱਜ ਵੀ ਮੇਰੇ ਕੋਲ ਇਸ ਸੈਸ਼ਨ ਦੇ ਵਿੱਚ ਬਹੁਤ ਅੱਛੀ ਕਰਾਊਡ ਬੈਠੀ ਹੋਈ ਹੈ ਬਾਹਰ, ਜੋ ਕਿ 50-60 ਤੋਂ ਵੀ ਉੱਤੇ ਹੈ, ਜੋ ਆਪਣੇ ਆਪ 'ਚ ਇੱਕ ਸਟੇਟਮੈਂਟ ਹੈ ਕਿ ਜੇ ਬੱਚਾ ਆਪਣਾ ਸੁਪਨਾ ਪੂਰਾ ਕਰਨਾ ਚਾਹੇ ਤਾਂ ਉਹ ਕਰ ਸਕਦਾ ਹੈ। ਹਲੇ ਵੀ Canada is the first destination to go and study abroad.
ਤੇ ਸਰ, ਜਿੱਦਾਂ ਦੇ Canada ਦੇ ਹਾਲਾਤ ਚੱਲ ਰਹੇ ਨੇ, ਆਪਾਂ ਦੇਖਦੇ news ਵਗੈਰਾ, ਤੇ ਉਸ ਨੂੰ ਲੈ ਕੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਗਾਈਡੈਂਸ ਦਿੱਤੀ ਜਾ ਰਹੀ?
ਸਰ ਦੇਖੋ, Canada ਜਿਹੜੀ ਹੈ ਨਾ, ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਇਹ ਇੱਕ ਜਿਹੜਾ ਪੋਜ਼ਿਟਿਵ ਮੋਡ ਤੋਂ ਆਉਣ ਦੀ ਬਜਾਏ ਇਹਨੂੰ ਅੱਜ ਇੱਕ ਨੈਗੇਟਿਵ ਮੋਡ ਮਿਲ ਗਿਆ। ਬਟ ਜੇ ਆਪਾਂ ਇਹਨੂੰ ਸਮਝੀਏ ਤਾਂ ਇਹ ਬਹੁਤ ਵਧੀਆ ਟਾਈਮ ਹੈ ਇਸ ਟਾਈਮ Canada ਜਾ ਕੇ ਪੜ੍ਹਨ ਦਾ। ਕਿਉਂ? ਕਿਉਂਕਿ ਉੱਥੇ ਦੀ ਸਰਕਾਰ ਨੇ ਉਹ ਪਰੇਸ਼ਾਨੀਆਂ ਨੂੰ ਪਹਿਲੇ ਦੇਖਿਆ ਵੀ ਜਿਹੜੇ students ਫੇਸ ਕਰ ਰਹੇ ਸੀ, ਜਿਹੜੇ ਇੱਥੋਂ ਜਾ ਰਹੇ ਸੀ, ਉਹਨਾਂ ਨੇ ਉਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਹੁਣ ਇੱਕ ਲਿਸਟ ਕੱਢੀ ਹੈ, ਜਿਹਨੂੰ ਕਹਿੰਦੇ ਕਿ 960 ਪ੍ਰੋਗਰਾਮ ਦੀ ਲਿਸਟ ਕੱਢੀ ਹੈ, ਜਿਹਦੇ ਮੁਤਾਬਿਕ ਉਹਨਾਂ ਨੂੰ ਉੱਥੇ ਨੌਕਰੀਆਂ ਦੀ ਕਮੀ ਨਹੀਂ ਆਏਗੀ। ਇਸ ਕਰਕੇ ਹੁਣ ਉਹ ਪ੍ਰੋਗਰਾਮ ਹੀ ਅਵੇਲੇਬਲ ਹੋਣਗੇ ਜਿਹਨੂੰ ਕਰਨ ਤੋਂ ਬਾਅਦ ਨੌਕਰੀਆਂ ਵੀ ਉੱਥੇ ਅਵੇਲੇਬਲ ਨੇ। ਸੋ ਬੱਚਾ ਆਪਣੇ ਆਪ ਨੂੰ ਸੇਫ ਫੀਲ ਕਰੇਗਾ। ਇਹ ਨਹੀਂ ਕਿ ਉੱਥੇ ਜਾ ਕੇ, ਆਪਾਂ ਨੇ ਪਹਿਲੇ ਸੁਣਦੇ ਸੀ ਕਿ ਬੱਚਾ ਜਾਂਦਾ ਇੱਥੋਂ ਪੜ੍ਹਨ ਜਾਂਦਾ, ਲੇਕਿਨ ਉੱਥੇ ਜਾ ਕੇ ਫਿਰ ਉਹਨੂੰ ਨੌਕਰੀ ਨਹੀਂ ਮਿਲਦੀ। ਲੇਕਿਨ ਹੁਣ ਸਰਕਾਰ ਨੇ ਕੀਤਾ ਹੈ ਕਿ ਉਹੀ ਪ੍ਰੋਗਰਾਮ ਉੱਥੇ ਚੱਲਣਗੇ ਜਿਨ੍ਹਾਂ ਵਿੱਚ ਕਿ ਨੌਕਰੀਆਂ ਅਵੇਲੇਬਲ ਨੇ Canada ਦੇ ਵਿੱਚ। ਸੋ ਇਹ ਇੱਕ ਉਹਨਾਂ ਦਾ ਬਹੁਤ ਵੱਡਾ ਕਦਮ ਦਿੱਤਾ ਗਿਆ ਹੈ। ਔਰ ਇਦਾਂ ਦੀ ਜਿਹੜੇ ਵੀ ਚੇਂਜਸ ਆਏ ਨੇ, ਜਿੱਦਾਂ ਕਿ ਹੁਣ ਵੀਜ਼ਾ ਜਿਹੜੇ ਨੇ ਉਹ ਸਿਰਫ 3 ਹਫ਼ਤਿਆਂ ਦੇ ਵਿੱਚ ਉਹਨਾਂ ਨੇ ਟਾਈਮ ਦਿੱਤਾ ਕਿ 3 ਹਫ਼ਤਿਆਂ ਦੇ ਵਿੱਚ ਹੀ ਵੀਜ਼ਾ ਡਿਸੀਜਨਸ ਵੀ ਆ ਰਹੇ ਨੇ। ਇਹ ਸਾਰੀ ਚੀਜ਼ਾਂ ਇਸੇ ਚੀਜ਼ ਨੂੰ ਇਸ਼ਾਰਾ ਕਰ ਰਹੀਆਂ ਕਿ Canada ਨੇ ਆਪਣੇ ਆਪ ਨੂੰ ਇੱਕ ਅੱਛਾ ਡੈਸਟੀਨੇਸ਼ਨ ਹੋਰ ਬਣਨ ਦਾ ਇਹ ਇੱਕ ਟਾਈਮ ਦਿੱਤਾ ਹੈ ਔਰ ਇਸੇ ਟਾਈਮ ਸਭ ਤੋਂ ਬੈਸਟ ਟਾਈਮ ਹੈ ਬੱਚਿਆਂ ਦਾ, ਜੇ Canada ਜਾ ਕੇ ਉਹ ਪੜ੍ਹਨਾ ਚਾਹੁੰਦੇ ਆ, ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਆ।
ਜਿਹੜੇ ਤੁਹਾਡੇ ਕੋਲ ਇਸ ਸਮੇਂ ਸਟੂਡੈਂਟ ਆਏ ਨੇ, ਉਹ ਕਿਸ ਤਰ੍ਹਾਂ ਦੇ ਉਹਨਾਂ ਦੇ ਮਨ ਦੇ ਵਿੱਚ ਡਾਊਟਸ ਨੇ, ਉਹਨਾਂ ਨੂੰ ਕਿੱਦਾਂ ਕਲੀਅਰ ਕੀਤਾ ਜਾ ਰਿਹਾ?
ਅੱਜ ਦੇ ਜਿਹੜੇ students ਆਉਂਦੇ ਨੇ, ਉਹੀ ਉਹਨਾਂ ਵਿੱਚ ਵੀ ਇਹੀ ਡਾਊਟਸ ਨੇ ਕਿ ਕੀ ਸਰ ਉੱਥੇ ਜਾ ਕੇ ਸਾਨੂੰ ਨੌਕਰੀ ਮਿਲ ਜਾਏਗੀ, ਕੀ ਇਹ students ਨੂੰ ਵਿੱਚ ਜਿਹੜੇ ਪੋਸਟ ਸਟੱਡੀ ਵਰਕ ਰਾਈਟਸ ਨੂੰ ਲੈ ਕੇ ਜਿਹੜੇ ਥੋੜੇ ਬਹੁਤ ਉਹਨਾਂ ਦੇ ਦਿਮਾਗ 'ਚ ਡਾਊਟ ਆ ਰਹੇ ਨੇ ਕਿ ਸਾਨੂੰ ਪੋਸਟ ਸਟੱਡੀ ਵਰਕਿੰਗ ਰਾਈਟਸ ਮਿਲਣਗੇ ਪੜ੍ਹਨ ਤੋਂ ਬਾਅਦ। ਸੋ ਇਹ ਸਾਰੇ ਡਾਊਟਸ ਨੂੰ ਅਸੀਂ ਉਹਨਾਂ ਨੂੰ ਸਪੈਸੀਫਿਕ ਸਾਈਟ ਤੇ ਲੈ ਕੇ ਜਾ ਕੇ ਅਸੀਂ ਉਹਨਾਂ ਨੂੰ ਕਲੈਰਿਟੀ ਦਿੰਦੇ ਹਾਂ ਵੀ ਤੁਸੀਂ ਕਿਹੜਾ ਕੋਰਸ ਚੂਜ਼ ਕਰਨਾ ਹੈ, ਕਿਹੜੇ ਕਾਲਜ ਦੇ ਵਿੱਚ ਕਰਨਾ ਹੈ, ਤਾਂ ਕਿ ਤੁਹਾਨੂੰ ਉਸ ਤੋਂ ਬਾਅਦ ਪਰੇਸ਼ਾਨੀ ਨਾ ਆਵੇ। ਉੱਥੇ ਜਾ ਕੇ ਤੁਸੀਂ ਕਿੱਦਾਂ ਆਪਣੀ ਪੜ੍ਹਾਈ ਪੂਰੀ ਕਰਨੀ ਹੈ, ਵਿੱਚ ਨਹੀਂ ਛੱਡਣੀ ਹੈ, ਔਰ ਜਿੰਨਾ ਤੁਹਾਡਾ ਵਰਕ ਟਾਈਮ ਹੈ ਓਨਾ ਟਾਈਮ ਵਰਕ ਕਰਕੇ ਬਾਅਦ ਚ ਤੁਸੀਂ ਆਪਣਾ ਈਜ਼ੀਲੀ PR ਲਈ ਵੀ ਅਪਲਾਈ ਕਰ ਸਕਦੇ ਹੋ। ਤੇ ਸਾਡੇ ਇੱਥੇ ਚਾਰ ਕਾਉਂਸਲਰਸ ਨੇ ਜਿਹੜੇ ਇੱਥੇ ਬੈਠ ਕੇ ਬੱਚਿਆਂ ਦੀ ਪਹਿਲੇ ਪੂਰੀ ਗੱਲ ਸੁਣਦੇ ਨੇ। ਅਸੀਂ ਇਸ ਚੀਜ਼ ਦੀ ਬਿਲਕੁਲ ਕਾਹਲੀ ਨਹੀਂ ਕਰਦੇ ਕਿ ਵੀ ਇੱਥੇ ਆ ਕੇ ਕੋਈ ਬੱਚਾ ਆ ਗਿਆ ਤਾਂ ਅਸੀਂ ਫਟਾਫਟ ਉਹਨੂੰ ਐਨਰੋਲ ਕਰ ਲਈਏ। ਨਹੀਂ, ਸਾਡਾ ਮਕਸਦ ਇਹ ਹੁੰਦਾ ਹੈ ਕਿ ਬੱਚਾ ਆਵੇ, ਪਹਿਲੇ ਸਮਝੇ ਕਿ ਬਈ ਕੀ ਅਸਲੀ ਸਿਚੁਏਸ਼ਨ ਹੈ, ਬੱਚੇ ਨੂੰ ਉੱਥੇ ਜਾ ਕੇ ਕੋਈ ਫਾਇਦਾ ਹੋ ਰਿਹਾ ਹੈ, ਤੇ ਜੇ ਉਹ ਡਿਸਾਈਡ ਕਰਦਾ ਹੈ ਕਿ ਹਾਂ ਵਾਕਈ ਮੈਨੂੰ ਫਾਇਦਾ ਹੋ ਰਿਹਾ, ਫੇਰ ਹੀ ਉਹ ਅੱਗੇ ਜਾ ਕੇ ਸਾਡੇ ਕੋਲੋਂ ਸਾਰਾ ਪ੍ਰੋਸੈਸ ਕਰਵਾਵੇ। ਔਰ ਅਸੀਂ ਇੱਕ ਕਾਉਂਸਲਰ ਤੋਂ ਸਾਰਾ ਪ੍ਰੋਸੈਸ ਕਰਵਾਉਣਾ ਹੈ, ਕਿਉਂਕਿ ਜਿਹਨੇ ਉਹਦੀ ਐਪਲੀਕੇਸ਼ਨ ਪਾਈ ਹੈ ਕਾਲਜ ਦੇ ਵਿੱਚ, ਉਹਨੂੰ ਸਭ ਤੋਂ ਬੈਟਰ ਪਤਾ ਹੈ ਕਿ ਇਹਨੂੰ ਵੀਜ਼ਾ ਤੱਕ ਮੈਂ ਆਪ ਹੀ ਲੈ ਕੇ ਜਾਣਾ ਹੈ। ਸੋ ਇਹ ਇੱਕ ਪਲੱਸ ਪੁਆਇੰਟ ਹੁੰਦਾ ਜਿਹਦੇ ਨਾਲ ਬੱਚੇ ਨੂੰ ਵੀ ਕੌਨਫੀਡੈਂਸ ਆਉਂਦਾ ਸਾਡੇ ਨਾਲ। ਚਾਹੂੰਗਾ ਕਿ ਜੇ ਕਿਸੇ ਬੱਚੇ ਨੂੰ ਵਿੱਚ ਕੋਈ ਵੀ ਡਾਊਟ ਹੋਵੇ, ਜੇ ਉਹ ਆਪਣੀ ਕੋਈ ਵੀ ਕਲੈਰਿਟੀ ਲੈਣਾ ਚਾਹੁੰਦਾ ਹੋਵੇ, ਭਾਵੇਂ ਸਾਡੇ ਕੋਲੋਂ ਕੇਸ ਕਰਵਾਉਣਾ ਭਾਵੇਂ ਨਹੀਂ ਕਰਵਾਉਣਾ, ਬਟ ਜੇ ਉਹਨੇ ਆਥੈਂਟਿਕ ਇਨਫੋਰਮੇਸ਼ਨ ਲੈਣੀ ਹੈ ਤਾਂ he is welcome to come to IDP Khanna. We will be happy to assist him and guide him for his future prospect, because ਬੱਚਿਆਂ ਦਾ ਫਿਊਚਰ ਬਣ ਜਾਏ, ਇਸ ਤੋਂ ਵੱਡੀ ਸਾਡੇ ਲਈ ਕੋਈ ਖੁਸ਼ੀ ਦੀ ਗੱਲ ਨਹੀਂ ਹੈ। So I request all of you to visit IDP Khanna and take the counseling, which will be authentic for them.
ਕੀ ਨੇਮ ਹੈ ਤੁਹਾਡਾ?
ਮੇਰਾ ਨਾਮ ਅੰਕੁਰ ਹੈ।
ਓਕੇ ਅੰਕੁਰ, ਕਿਹੜੇ ਕਾਉਂਸਲਰ ਸੀਗੇ ਤੁਹਾਡੇ?
ਮੇਰੇ ਕਾਉਂਸਲਰ ਸੰਦੀਪ ਮਨਕੂ ਮੈਮ ਸੀਗੇ।
ਓਕੇ, ਕੀ ਕੁਆਲੀਫਿਕੇਸ਼ਨ ਸੀ ਜਦੋਂ ਤੁਸੀਂ ਆਪਣਾ IDP ਤੋਂ ਪ੍ਰੋਸੈਸ ਸਟਾਰਟ ਕੀਤਾ?
ਓਕੇ, ਮੈਂ ਆਪਣੀ ਬੈਚਲਰਸ ਡਨ ਕੀਤੀ ਸੀਗੀ ਅਤੇ ਮੈਂ ਆਪਣੀ ਐਕਚੁਅਲੀ ਡਿਪਲੋਮਾ ਕਰਨਾ ਚਾਹੁੰਦਾ ਸੀਗਾ, ਡਾਟਾ ਐਨਾਲਿਟਿਕਸ 'ਚ ਕੁਛ ਕਰਨਾ ਚਾਹੁੰਦਾ ਸੀ।
ਓਕੇ, ਕਿਸ ਤਰ੍ਹਾਂ ਦੀ ਸਰਵਿਸਿਜ਼ ਲੱਗੀਆਂ ਤੁਹਾਨੂੰ IDP education Khanna branch ਦੀਆਂ?
ਬਹੁਤ ਜ਼ਿਆਦਾ ਵਧੀਆ, ਮਤਲਬ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਸਾਰਾ ਕੁਛ ਡਨ ਹੋ ਗਿਆ।
That's great. ਤੁਹਾਨੂੰ ਲੱਗਦਾ ਹੈ ਜੋ ਨਏ ਰੂਲਸ ਇੰਪਲੀਮੈਂਟ ਹੋ ਰਹੇ ਨੇ ਜਾਂ students ਕਈ ਕਹਿੰਦੇ ਨੇ ਕਿ ਪਲੱਸ 2 ਤੋਂ ਬਾਅਦ ਹੁਣ ਵੀਜ਼ਾ ਨਹੀਂ ਲੱਗਣਾ, ਜਾਂ ielts ਦੇ ਵਿੱਚ ਓਵਰਆਲ 6 ਕਿਸ 5.5 ਹੈਗੇ ਆ ਤਾਂ ਪ੍ਰੋਬਲਮ ਆਏਗੀ, ਜਾਂ ਹੁਣ ਨਾਨ SDS ਹੈਗਾ ਆ, students ਡੀਮੋਟੀਵੇਟ ਹੋ ਰਹੇ ਨੇ, ਸੋ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਪੋਜ਼ਿਟਿਵ ਹੈ ਜਾਂ ਨੈਗੇਟਿਵ ਹੈ ਜੋ ਤੁਸੀਂ ਅੱਜ ਦਾ ਸੈਸ਼ਨ ਅਟੈਂਡ ਕੀਤਾ?
ਅੱਜ ਦੇ ਸੈਸ਼ਨ ਅਟੈਂਡ ਕਰਨ ਤੋਂ ਬਾਅਦ ਤਾਂ ਲੱਗਦਾ ਕਿ ਸਟੂਡੈਂਟ ਦੇ ਬੈਨੀਫਿਟਸ ਦੇ ਵਿੱਚ ਆ, ਕਿਉਂਕਿ ਜੋ ਵੀ ਹੋ ਰਿਹਾ ਹੁਣ ਕਲੀਨ ਬੱਚਾ ਬਾਹਰ ਜਾਊਗਾ ਅਤੇ ਉੱਪਰੋਂ ਦੀ ਹੋਰ ਜ਼ਿਆਦਾ ਓਪਰਚੁਨਿਟੀਜ਼ ਉੱਥੇ ਨਿਕਲ ਕੇ ਆਊਗੀਆਂ।
ਰਾਈਟ, ਗ੍ਰੇਟ, thank you.
ਹਾਂਜੀ।
ਕਿਹੜਾ ਤੁਹਾਡਾ ਕਾਲਜ ਹੈਗਾ ਹੈ Canada ਦੇ ਵਿੱਚ?
ਮੇਰਾ ਬ੍ਰਿਟਿਸ਼ ਕੋਲੰਬੀਆ ਵੈਂਕੂਵਰ ਦੇ ਵਿੱਚ ਲੰਗਾਰਾ ਕਾਲਜ ਹੈ।
ਓਕੇ, ਤੇ ਤੁਹਾਨੂੰ IDP ਦੀ ਜਿਹੜੀ ਸਰਵਿਸਿਜ਼ ਹੈਗੀਆਂ, ਅਬਾਊਟ ਦਾ ਇੰਸਟੀਟਿਊਸ਼ਨ ਅਸੀਂ ਤੁਹਾਨੂੰ ਗਾਈਡੈਂਸ ਦਿੱਤੀ ਹੈਗੀ ਹੈ ਜਾਂ ਤੁਸੀਂ ਪ੍ਰੋਗਰਾਮ ਪਿਕ ਕੀਤਾ ਹੈ, ਤੁਹਾਨੂੰ ਲੱਗਦਾ ਹੈ it's a good program for you?
ਹਾਂਜੀ। ਹਾਂਜੀ। ਮੇਰੇ ਲਈ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਹੈ। ਮੇਰਾ ਇੰਟਰਸਟ ਸਭ ਤੋਂ ਪਹਿਲਾਂ ਡਾਟਾ ਐਨਾਲਿਟਿਕਸ ਦੇ ਵਿੱਚ ਸੀਗਾ ਅਤੇ ਬਹੁਤ ਜ਼ਿਆਦਾ ਕੰਪੀਟੀਟਿਵ ਪ੍ਰੋਗਰਾਮ ਹੈ ਮੈਨੂੰ ਦੱਸਿਆ ਗਿਆ ਸੀਗਾ ਅਤੇ IDP ਨੇ ਬਹੁਤ ਸਮੂਥਲੀ ਕਰਤਾ, ਮੈਨੂੰ ਲੱਗਿਆ ਨਹੀਂ ਕਿ ਇਹ 'ਚ ਕੋਈ ਕੰਪੀਟੀਸ਼ਨ ਹੈਗਾ, ਮੈਂ ਗਿਆ ਬਸ ਮੈਨੂੰ ਮਿਲ ਗਈ।
ਪ੍ਰੋਗਰਾਮ 1 ਇਅਰ ਦਾ ਸੀਗਾ ਜਾਂ 2
ਇਹ 2 ਇਅਰਸ ਦਾ ਪ੍ਰੋਗਰਾਮ ਹੈ।
2 ਇਅਰਸ ਦਾ ਪ੍ਰੋਗਰਾਮ।
ਹਾਂਜੀ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨੇਮ ਹੈ ਤੁਹਾਡਾ?
My name is Manjinder Kaur.
Manjinder, ਕਿਹੜਾ ਕਾਲਜ ਹੈ ਤੁਹਾਡਾ?
My college is Georgian College at Barrie campus in the Ontario state.
ਸੋ ਤੁਹਾਡਾ ਜਿਹੜਾ ਪ੍ਰੋਗਰਾਮ ਹੈ, ਕਿਹੜਾ ਕੋਰਸ ਲਈ ਜਾ ਰਹੇ ਹੋ?
My program is automotive business, as it's a great course for me because I was having interest in it, and initially my counselor was also motivating me that I should go for it because it's a unique course.
Okay, ਤੇ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ IDP education the experience?
Seriously, at my first step when I visited to IDP, I was a bit confused and nervous that how they will deal with my file regulations because the rules were changing a lot and the new policies were coming. But after contacting with my counselor, I was a bit confident that my file is in the right hands. I had not gone to anybody, someone that who will just give me misguidance or take my file to the wrong way. But after having one or two sittings with my counselor, I was very confident that I will be getting my visa very soon. And seriously, I got visa in only my 3 days that I had never listened from anyone or seen that the one child has get visa in 3 days. Seriously, all thanks to my counselor that who had made my file so strong that it was such an unbelievable fact for me that in only in 3 days I had succeeded with my visa.
Thank you, Manjinder. How's your experience with IDP Education Khanna branch?
Honestly, with the IDP Khanna branch, my experience was mind-blowing. Moreover, seriously, now I am feeling over the moon because my file was in the right hands, and it was a great experience having a contact with IDP Khanna, and all thanks to all the counselors who always give the right guidance. And I will also suggest that the one must go for the IDP Khanna branch or whosoever the branch is near that, because the IDP counselors are so great and so well performed their work experience is. Moreover, they are having a great knowledge about the city and their interest. Okay.
And what do you think, like a new the government is implementing the new rules? Are you think it's good for the international students in a positive manner or in a negative manner?
No doubt, being an international student, sometimes I also feel disheartened by the changing rules of the government, and I even feel tense that how will I survive and what will be the future. But it's somewhere it's right also, because nowadays people are just applying for the Canada only. That's why its population may get more and more. But it's a good thing that the Canada is changing the rules to make it a better place to live.